ਚੋਰੀ ਦੀ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਕੁਝ ਦੂਰ ਤੇ ਹੀ ਸਥਿਤ ਇਸ ਅਸਲਾ ਲਾਇਸੈਂਸ ਦੀ ਦੁਕਾਨ ਤੇ ਵੱਡੀ ਚੋਰੀ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਹੀ ਹਥਿਆਰਾਂ ਦੀ ਦੁਕਾਨ ਦੇ ਵਿੱਚ ਇਹ ਚੋਰੀ ਕੀਤੀ ਗਈ ਹੈ। ਤਾਂ ਕਿੰਨੇ ਬੇਖੌਫ ਹੋਣਗੇ ਉਹ ਲੁਟੇਰੇ, ਉਹ ਚੋਰ, ਜੋ ਕਿ ਇਸ ਵੱਡੀ ਘਟਨਾ ਨੂੰ ਅੰਜਾਮ ਦੇ ਕੇ ਭੱਜ ਚੁੱਕੇ ਨੇ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਅਸਲਾ ਲਾਇਸੈਂਸ ਦੀ ਦੁਕਾਨ ਦੇ ਸ਼ਟਰ ਨੂੰ ਤੋੜ ਕੇ ਅੰਦਰ ਦਾਖਲ ਹੋਇਆ ਜਾਂਦਾ ਹੈ, ਜਿਸ ਤੋਂ ਬਾਅਦ ਸੀਸੀਟੀਵੀ ਕੈਮਰੇ ਨੂੰ ਵੀ ਤੋੜ ਦਿੱਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ, ਜਿਸ ਤੋਂ ਬਾਅਦ ਇਹ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਅੱਧੀ ਰਾਤ ਤੋਂ ਬਾਅਦ ਇਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਹਲੇ ਕੁਝ ਵੀ ਸਪਸ਼ਟ ਜ਼ਾਹਿਰ ਹੋ ਨਹੀਂ ਪਾਇਆ ਹੈ ਕਿ ਕਿੰਨਾ ਨੁਕਸਾਨ ਹੋਇਆ ਹੈ ਦੁਕਾਨ ਦੇ ਵਿੱਚ, ਪਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਇਆ ਜਾਂਦਾ ਹੈ, ਜਿਸ ਤੋਂ ਬਾਅਦ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਇਸ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੇ ਕੁਝ ਕੁ ਦੂਰੀ ਦੇ ਵਿੱਚ ਹੀ ਇਹ ਅਸਲਾ ਲਾਇਸੈਂਸ ਦੀ ਦੁਕਾਨ ਜਿਹੜੀ ਹੈ ਉਹ ਸਥਿਤ ਹੁੰਦੀ ਹੈ ਅਤੇ ਬੇਖੌਫ ਤਰੀਕੇ ਦੇ ਨਾਲ ਇਸ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮੌਕੇ ਤੇ ਆਲਾ ਅਧਿਕਾਰੀ ਫੋਰੈਂਸਿਕ ਟੀਮ ਦੇ ਨਾਲ ਪਹੁੰਚਦੇ ਨੇ। ਫੋਰੈਂਸਿਕ ਟੀਮ ਉਂਗਲਾਂ ਦੇ ਨਿਸ਼ਾਨ ਫਰੋਲਦੀ ਪਈ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਹਨ, ਪਰ ਹਾਲੇ ਕੁਝ ਵੀ ਸਪਸ਼ਟ ਜ਼ਾਹਿਰ ਨਹੀਂ ਹੋ ਪਾਇਆ। ਇਸ ਮੌਕੇ ਤੇ ਜਿਹੜੇ ਵੱਡੇ ਵੱਡੇ ਅਧਿਕਾਰੀ ਨੇ ਪੁਲਿਸ ਪ੍ਰਸ਼ਾਸਨ ਦੇ, ਉਹ ਪਹੁੰਚਦੇ ਨੇ ਅਤੇ ਭਾਰੀ ਪੁਲਿਸ ਬਲ ਵੀ ਤਾਇਨਾਤ ਹੁੰਦੀ ਹੈ, ਕਿਉਂਕਿ ਦੁਕਾਨ ਦੇ ਵਿੱਚ ਜੋ ਸੀਸੀਟੀਵੀ ਲੱਗਾ ਸੀ ਉਸ ਵਿੱਚ ਕੁਝ ਵੀ ਕੈਦ ਨਹੀਂ ਹੋ ਪਾਇਆ, ਕਿਉਂਕਿ ਚੋਰ ਬੜੇ ਹੀ ਚਲਾਕੀ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਭੱਜ ਜਾਂਦੇ ਹਨ। ਅੱਧੀ ਰਾਤ ਨੂੰ ਇਹ ਜਿਹੜੀ ਵਾਰਦਾਤ ਹੈ ਇਸ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਅਸਲਾ ਲਾਇਸੈਂਸ ਦੀ ਦੁਕਾਨ ਦੇ ਉੱਤੇ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਸਾਰੀ ਜਾਂਚ ਪੜਤਾਲ ਹੋ ਰਹੀ ਹੈ। ਇਸ ਵਿੱਚ ਐਸਐਸਪੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਜੋ ਕਿ ਐਸਐਸਪੀ ਮੌਕੇ ਤੇ ਮੌਜੂਦ ਹੁੰਦੇ ਨੇ, ਸਰਤਾਜ ਸਿੰਘ ਚਹਿਲ। ਉਹਨਾਂ ਦਾ ਕੀ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਜਿੱਥੇ ਬੇਹੱਦ ਭਾਰੀ ਪੁਲਿਸ ਬਲ ਤਾਇਨਾਤ ਹੈ ਅਤੇ ਮੌਕੇ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਤਾਂ ਤੁਸੀਂ ਵੀ ਦੇਖੋ ਇਹ ਤਸਵੀਰਾਂ।
ਸਾਹਿਬ, ਕੀ ਹੋਇਆ ਜੀ? ਕਿੰਨੇ ਕੁ ਹੁਣ ਤੱਕ ਪਤਾ ਲੱਗਿਆ ਵੀ ਕਿੰਨੇ ਕੁ ਵੈਪਨ ਜਿਹੜੇ ਚੋਰੀ ਹੋਏ ਆ? ਕੀ ਸਾਰਾ ਮਾਮਲਾ, ਉਹ ਦੱਸ ਦਿਓ।
ਇੱਥੇ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗਨ ਹਾਊਸ ਦੇ ਵਿੱਚ ਇਹ ਚੋਰੀ ਹੋਈ ਹੈ। ਉਹਨੇ ਸਟਾਕ ਟੇਕਿੰਗ ਚੱਲ ਰਹੀ ਹੈਗੀ ਤੇ ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਸਰ, ਕਿੰਨਾ ਕੁ ਸ਼ੁਰੂਆਤੀ ਤੌਰ ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਹ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ ਸੀਸੀਟੀਵੀ ਕੈਮਰਾ ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ, ਇਹ ਕਿਵੇਂ ਘਟਨਾ ਹੋਈ ਹੈ, ਕਿੰਨੇ ਕੁ ਵਜੇ ਹੋਈ ਹੈ ਜੀ?
ਕਿੰਨੇ ਬੰਦੇ ਸੀਗੇ, ਘਟਨਾ ਹੋਈ ਕਿਵੇਂ ਹੈ ਜੀ?
ਬੰਦੇ ਦੋ, ਹਾਲੇ ਤਾਂ ਦੋ ਹੀ ਦਿਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੀਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਹੈ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਕੀ ਸੀਗਾ ਇੱਥੇ ਜੋ ਕਮੀਆਂ ਸੀ।
ਸੀਸੀਟੀਵੀ ਦੇ ਵਿੱਚ ਹੁਣ ਤੇ ਕੋਈ ਸਾਹਮਣੇ ਆਇਆ?
ਉਹੀ ਮੈਂ ਤੁਹਾਨੂੰ ਦੱਸਿਆ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ, ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ ਡੀਐਸਪੀ ਸਾਹਿਬ ਜਾਂ ਮੈਨੂੰ ਪਲੀਜ਼ ਇਨਫੋਰਮ ਕਰਿਓ। ਧੰਨਵਾਦ।
ਚਹਿਲ ਸਾਹਿਬ, ਜਿਹੜੇ ਗਨ ਹਾਊਸ ਦੀਆਂ ਹਦਾਇਤਾਂ ਨੇ ਸਰਕਾਰ ਦੀਆਂ,
ਵੀ ਉਹ ਪੂਰੀਆਂ ਕਰਦੇ ਨੇ?
ਮੈਂ ਇਸ ਟਾਈਮ ਤੇ ਇਹੀ ਜਦੋਂ ਇਹ ਪਹਿਲਾਂ ਸਟਾਕ ਟੇਕਿੰਗ ਕਰ ਲੈ, ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਂ ਵੀ ਮਹਿਸੂਸ ਕੀਤੀ ਹੈਗੀ ਤੇ ਪ੍ਰੋਪਰਲੀ ਇਸ ਨੋਟਿਸ ਦੇ ਬਾਵਜੂਦ ਵੀ ਜੋ ਕਮੀਆਂ ਆਈਆਂ ਉਸ ਤੇ ਐਕਸ਼ਨ ਵੀ ਹੋਊਗਾ।
ਕੋਈ ਕਾਰਵਾਈ ਹੋਊਗੀ ਜੀ?
ਬਿਲਕੁਲ ਹੋਊਗੀ ਜੀ। ਪਹਿਲਾਂ ਅਸੀਂ ਲੇਕਿਨ ਜਿਹੜਾ ਹੁਣੇ ਇਹ ਹੋਈ ਹੈ ਇਨਸੀਡੈਂਟ, ਸਾਡਾ ਫੋਕਸ ਪਹਿਲਾਂ ਇਸ ਤੇ ਹੈ।
ਠੀਕ ਹੈ ਜੀ, ਓਕੇ, thank you ਜੀ।
ਚੰਚਲ ਜੀ, ਚੰਚਲ ਕੁਮਾਰ।
ਚੰਚਲ ਜੀ, ਕੀ ਕਹੋਗੇ, ਕਦੋਂ ਦੀ ਘਟਨਾ ਹੈ, ਕੀ ਕਿੰਨੇ ਹੋਈ ਹੈ ਚੋਰੀ ਹੋਈ ਹੈ?
ਇਹ ਰਾਤ ਦੀ ਹੈ ਜੀ ਤੇ ਮਤਲਬ ਉਹ ਤਾਂ ਹੋਇਆ ਪਰ ਬੱਚਤ ਰਹਿ ਗਈ ਜਿਹੜੀ ਗੱਲ ਹੈ।
ਕੁਝ ਵੀ ਨਹੀਂ ਚੋਰੀ ਹੋਇਆ ਜੀ?
ਨਹੀਂ, ਸਾਰੀ ਬੱਚਤ ਹੈ ਜੀ।
ਜੀ, ਚੈੱਕ ਕਰ ਲਿਆ ਤੁਸੀਂ ਸਾਰਾ ਇਹ ਕਿਵੇਂ?
ਉਹ ਚੈੱਕ ਚੱਲ ਰਿਹਾ ਜੀ ਹਾਲੇ ਤਾਂ, ਇਹ ਕੋਈ ਲੰਬਾ ਕੰਮ ਹੈ, ਸਾਰੇ ਹਰੇਕ ਅਸਲੇ ਨੂੰ ਕਾਰਸ ਹਰ ਚੀਜ਼ ਨੂੰ ਮਿਲਾਵਾਂਗੇ।
ਕਿੰਨੇ ਕੁ ਬੰਦੇ ਦੀ ਸੰਭਾਵਨਾ ਲੱਗਦੀ ਹੈ, ਕਿਵੇਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਜੇ ਗੱਲ ਕਰੀਏ ਵੀ ਲੋਕ ਤੋੜਿਆ, ਕੀ ਕੀਤਾ?
ਮਤਲਬ ਜੇ ਲੋਕ ਹੀ ਤੋੜੇ ਜੀ।
ਸਰ, ਕੀ ਚੋਰ ਅੰਦਰ ਆ ਗਏ ਸੀਗੇ ਤੁਹਾਡੀ ਦੁਕਾਨ ਦੇ?
ਨਹੀਂ, ਆ ਤਾਂ ਗਏ ਪਰ ਬੱਚਤ ਰਹਿ ਗਈ ਜਾਨੀ।
ਨਾ ਸਰ, ਜੇ ਚੋਰ ਅੰਦਰ ਆ ਗਏ- ਅੱਛਾ, ਨਹੀਂ ਤੁਹਾਨੂੰ ਕਦੋਂ
ਕੋਈ ਖੜਕਾ ਤੜਕਾ ਸੁਣ ਕੇ ਭੱਜ ਗਏ।
ਸਰ, ਸੁਣਿਆ ਜਾ ਰਿਹਾ ਹੈ ਵੀ ਪੰਜ ਛੋਟੇ ਵੈਪਨ ਚੋਰੀ ਹੋ ਗਏ ਨੇ ਜੀ।
ਇੱਕ 30 ਦਾ ਵੈਪਨ ਹੈ ਜੀ?
ਨਹੀਂ, ਨਹੀਂ, ਕੋਈ ਹਾਲੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਤੇ ਹਾਲੇ ਤਾਂ ਜਦੋਂ ਕੋਈ ਕਨਫਰਮ ਹੋਊਗਾ, ਹਾਲੇ ਤਾਂ ਇੱਕ ਨਿਗਾਹ 'ਚ ਤਾਂ ਐਂ ਲੱਗ ਰਿਹਾ ਵੀ ਕੁਝ ਨਹੀਂ ਗਿਆ, ਸਭ ਕੁਝ ਓਕੇ ਹੈ।
ਦੱਸ ਰਿਹਾ ਵੀ
ਸੀਸੀਟੀਵੀ ਕੈਮਰਾ ਲੱਗਿਆ ਤੁਹਾਡੇ?
ਹਾਂਜੀ, ਉਹੀ ਚੈੱਕ ਕਰਾਂਗੇ ਜੀ। ਹਾਂਜੀ।
ਸੀਸੀਟੀਵੀ ਕੈਮਰਾ ਲੱਗਿਆ ਹੋਇਆ ਜੀ ਆਪਣੇ?
ਹਾਂਜੀ ਹਾਂ, ਸਭ ਕੁਝ ਹੈਗਾ ਜੀ।
ਤੁਹਾਡੇ ਸਿਕਿਉਰਿਟੀ ਵਾਸਤੇ ਜੋ ਜੋ ਚਾਹੀਦਾ ਤੁਹਾਡਾ ਸਾਰਾ ਕੁਝ ਪੂਰਾ ਜੀ?
ਸਭ ਕੁਝ ਹੈਗਾ ਜੀ।
ਅਲਾਰਮ ਵਗੈਰਾ ਜੋ ਵੀ ਚਾਹੀਦੇ ਹੁੰਦੇ ਆ ਜੀ?
ਹਰ ਚੀਜ਼ ਹੈਗੀ ਹੈ ਜੀ।
ਬੱਚੇ ਸੀ ਜੀ?
ਇਹ ਤਾਂ ਬੱਚਤ ਰਹਿ ਗਈ ਬਸ, ਵੀ ਜਿਵੇਂ ਕਹਿ ਦਈਏ ਵੀ ਜਾਂ ਤਾਂ ਕੋਈ ਬੰਦਾ ਆ ਗਿਆ ਬਾਹਰ ਜਾਂ ਕੀ ਗੱਲਬਾਤ ਹੋਈ ਹੈ ਤੇ ਉਹਦੇ ਨਾਲ ਭੱਜ ਗਿਆ। ਅਸਲ 'ਚ ਇਹ ਵਾਲੇ ਕੈਮਰੇ ਕੁਮਰੇ ਸਭ ਘੁਮਾਤੇ ਉਹਨਾਂ ਨੇ ਆਂਦੇ ਹੀ।
ਤੁਸੀਂ ਸੀਸੀਟੀਵੀ ਖੁਦ ਚੈੱਕ ਕੀਤਾ ਜੀ ਆ ਕੇ?
ਹਾਂਜੀ।
ਸੀਸੀਟੀਵੀ ਚੈੱਕ ਕੀਤਾ ਤੁਸੀਂ ਨੇ ਖੁਦ ਆ ਕੇ?
ਹਾਂਜੀ, ਇਹ ਚੈੱਕ ਕੀਤਾ, ਉਹ ਘੁਮਾਤੇ ਨਹੀਂ ਸਾਰੇ।
ਦੇਖਿਆ ਉਹਦੇ ਵਿੱਚ?
ਇਹ ਘੁਮਾਤੇ ਕੈਮਰੇ ਉਹਨਾਂ ਨੇ।
ਅੰਦਰਲੇ ਦੇ ਸੀਸੀਟੀਵੀ 'ਚ ਕੁਝ ਆਇਆ ਹੋਊਗਾ ਜੀ?
ਅੰਦਰਲੇ 'ਚ ਬਸ ਅੰਦਰ ਵੜਦੇ ਉਹਨਾਂ ਨੇ ਉਹ ਵੀ ਘੁਮਾਤਾ ਤੇ ਉਸ ਤੋਂ ਬਾਅਦ ਕੋਈ ਨਾ ਕੋਈ।
ਕਿੰਨੇ ਜਣੇ?
ਤੁਹਾਡਾ ਸਿਕਿਉਰਿਟੀ ਗਾਰਡ 24 ਘੰਟੇ ਹੁੰਦਾ ਇੱਥੇ ਜਾਂ ਇਕੱਲਾ ਰਾਤ ਨੂੰ ਹੁੰਦਾ ਜੀ?
ਚੌਂਕੀਦਾਰ ਹੁੰਦੇ ਜੀ ਆਮ ਰੂਟੀਨ ਦਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਕਿਵੇਂ ਜੀ? ਨਹੀਂ ਨਹੀਂ।
ਨਹੀਂ ਭਾਜੀ, ਇਹ ਕਨਫਰਮ ਆ ਵੀ ਕੋਈ ਵੈਪਨ ਚੋਰੀ ਨਹੀਂ ਹੋਇਆ?
ਨਹੀਂ, ਹਾਲੇ ਤੱਕ ਸਾਡੀ ਗਿਣਤੀ 'ਚ ਕੁਝ ਆਇਆ ਨਹੀਂ। ਜਦੋਂ ਦੇਖ ਰਹੇ ਹਾਂ, ਜਦੋਂ ਹੋ ਜੂ ਕਲੀਅਰ, ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹ ਇਹਨਾਂ ਨੂੰ ਦੱਸਾਂਗੇ ਆਪਾਂ।